ਜਿਵੇਂ ਕਿ ਆਪਾਂ ਸਾਰੇ ਜਾਣਦੇ ਹੀ ਹਾਂ ਕਿ ਬਹੁਤ ਸਾਰੇ ਪੰਜਾਬੀ ਵੀਰ ਪੰਜਾਬ ਤੋਂ ਆਪਣੀਆਂ ਮਸ਼ੀਨਾਂ ਲੈ ਕੇ ਦੇਸ਼ ਦੇ ਵੱਖ-ਵੱਖ ਰਾਜਾਂ ਵਿੱਚ ਫਸਲਾਂ ਕੱਟਣ ਜਾਂਦੇ ਹਨ। ਇਲਾਕੇ ਦਾ ਪੂਰਾ ਪਤਾ ਨਾ ਹੋਣ ਕਰਕੇ ਕਈ ਵਾਰ ਉਹਨਾਂ ਨਾਲ ਇਹੋ ਜਿਹੀਆਂ ਗੱਲਾਂ ਹੋ ਜਾਂਦੀਆਂ ਹਨ, ਜਿਸ ਤੋਂ ਬਾਅਦ ਉਹਨਾਂ ਨੂੰ ਮੁਸ਼ਕਲ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਇੱਦਾਂ ਦੀ ਹੀ ਇੱਕ ਵੀਡੀਓ ਸ਼ੇਅਰ ਕੀਤੀ ਹੈ ਮੱਧ ਪ੍ਰਦੇਸ਼ ਮਸ਼ੀਨ ਲੈ ਕੇ ਗਏ ਇੱਕ ਪੰਜਾਬੀ ਵੀਰ ਨੇ, ਜਿਸ ਨੂੰ ਇੱਕ ਭਈਏ ਨੇ ਕਿਹਾ ਕਿ ਮੇਰੀ ਫਸਲ ਕੱਟ ਦੇਵੋ ਤੇ ਨਾਲ ਹੀ ਰਸਤਾ ਵੀ ਦੱਸ ਦਿੱਤਾ। ਪਰ ਜਦੋਂ ਮਸ਼ੀਨ ਵਾਲਾ ਵੀਰ ਆਪਣੇ ਮੋਟਰਸਾਈਕਲ ਤੇ ਰਸਤਾ ਦੇਖਣ ਆਇਆ ਤਾਂ ਉੱਥੋਂ ਮਸ਼ੀਨ ਤਾਂ ਕੀ, ਮੋਟਰਸਾਈਕਲ ਹੀ ਮਸਾਂ ਲੰਘ ਰਿਹਾ ਸੀ। ਜਿਸ ਤੋਂ ਬਾਅਦ ਪੰਜਾਬੀ ਵੀਰ ਨੇ ਵੀਡੀਓ ਬਣਾਉਂਦੇ ਹੋਏ ਕੀ ਕਿਹਾ, ਦੇਖੋ ਅੱਗੇ ਪੂਰੀ ਵੀਡੀਓ।
ਦੇਖੋ ਜੀ, ਇਹ ਭਈਆ ਲੈ ਆਇਆ, ਕਹਿੰਦਾ ਮਸ਼ੀਨ ਬਹੁਤ ਖੁੱਲੀ ਜਾਊਗੀ। ਐਮਪੀ ਦੇ ਰਸਤੇ ਦੇਖੋ, ਟਰੈਕਟਰ ਦੀ ਜਗ੍ਹਾ ਨਹੀਂ ਆ। ਕਹਿੰਦਾ ਮਸ਼ੀਨ ਬਹੁਤ ਖੁੱਲੀ ਜਾਊਗੀ। ਆਹ ਦੇਖੋ ਤੇਰੀ ਆ ਅੱਗੇ ਕੀ ਆ ਗਿਆ। ਇੱਥੋਂ ਮਸ਼ੀਨ ਕਿਵੇਂ ਖੁੱਲੀ ਜਾਊਗੀ? ਇਹ ਬੰਦਾ ਨਹੀਂ ਖੁੱਲਾ ਲੰਘਦਾ ਇੱਥੋਂ। ਤੇਰੀ ਚੱਕਰ ਮੁੰਡਾ।